ਸਤਿ ਸ਼੍ਰੀ ਅਕਾਲ ਗਾਇਜ਼, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਸ਼ੁਰੂ, ਤੇ ਬਾਕੀ ਸਬਸਕ੍ਰਾਈਬ ਕਰ ਦਿਆ ਕਰੋ ਪਲੀਜ਼। ਤੇ ਹੁਣ ਆ ਗਏ ਸਰਦਾਰ ਜੀ, ਨੀਚੇ ਆ ਗਏ ਆ ਤੇ ਉੱਪਰ ਆ ਰਹੇ ਆ, ਤੇ ਆਪਾਂ ਤਿੰਨ ਦਿਨਾਂ ਬਾਅਦ ਆ ਰਹੇ ਗਾਇਜ਼। ਚਲੋ ਲੈਨੇ ਰਿਵਿਊ ਅੱਜ ਉਹਨਾਂ ਨੇ ਯਾਤਰਾ ਉਹਨਾਂ ਦੀ ਕਿਵੇਂ ਰਹੀ। ਤੇ ਗਾਇਜ਼ ਆ ਰਹੇ ਆ, ਪੌੜੀਆਂ 'ਚ ਆ ਗਏ ਆ, ਆਵਾਜ਼ ਆਉਂਦੀ ਪਈ ਆ। ਤੇ ਆਪਾਂ ਆਉਂਦਿਆਂ ਐਂਟਰੀ ਸਾਰੀ ਇਹਨਾਂ ਤੇ ਸਵਾਲਾਂ ਦਾ ਵਿਛਾੜ ਕਰ ਦੇਣੀ ਆ। ਇੱਕ ਦਿਨ ਦਾ ਕਹਿ ਕੇ ਤਿੰਨ ਦਿਨ ਲਾ ਕੇ ਆਏ। Welcome welcome. ਚੰਗਾ ਜੀ ਲਾ ਕੇ ਬਹਿ ਗਏ ਤੁਸੀਂ ਬਾਬੇ ਨਾਲ ਹੈ।
ਤੇ
ਸਾਨੂੰ ਇੱਕ ਦਿਨ ਦਾ ਕਹਿ ਕੇ ਤਿੰਨ ਦਿਨ।
ਤਿੰਨ ਦਿਨ ਲਾ ਦੇ, ਰਾਤ ਰਾਤ ਵੀ ਲੱਗ ਜਾਣੀ ਹਰੀ ਕਰਕੇ ਆਏ ਹਰੀ ਦਾ।
ਸਤਿ ਸ਼੍ਰੀ ਅਕਾਲ ਸਰਦਾਰ ਜੀ।
ਅੱਛਾ, ਹੁਣ ਪੇਪਰ ਹੋਣਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂ, ਉਹਦਾ ਪੇਪਰ ਅੱਜ।
ਪੇਪਰ ਹੀ ਹੁੰਦਾ।
ਤੇ ਹੋਰ ਯਾਤਰਾ ਕਿਵੇਂ ਰਹੀ?
ਅੱਛਾ।
ਯਾਤਰਾ ਵਧੀਆ, ਬਹੁਤ ਵਧੀਆ।
ਥਕਾਵਟ ਹੋਈ?
ਨਹੀਂ, ਥਕਾਵਟ ਇੰਨੀ ਕੋਈ ਨਹੀਂ।
ਅੱਛਾ,
ਥੋੜੇ ਜਾਣੇ ਨਾ ਟਰਾਲੀ।
ਠੀਕ ਹੈ, ਰੈਸਟ ਕਰ ਲੈਂਦੇ ਹੋਵੋਗੇ।
ਰਾਸ਼ੀ ਲੰਮੇ ਪੈ ਗਏ, ਤੁਰੇ ਗਏ, ਲੰਮੇ ਪੈ ਗਏ, ਤੁਰੇ।
ਹਾਂ, ਬਾਕੀ ਮੱਥਾ ਟੇਕਣ ਲੱਗਿਆ ਤਾਂ ਬਹੁਤ ਟਾਈਮ ਲੱਗਾ ਹੋਣਾ।
ਮੱਥੇ ਤੇ ਬਹੁਤ ਟਾਈਮ ਲੱਗਾ।
ਵੀਡੀਓ ਦੇ ਵਿੱਚ ਇੰਨੀ ਦੁਨੀਆ, ਮਤਲਬ ਜੇ ਮੰਨ ਲਓ ਥੱਲੇ ਕੋਈ ਚੀਜ਼ ਡਿੱਗ ਪਈ, ਕੋਈ ਚੁੱਕ ਨਹੀਂ ਸਕਦਾ ਨਾ,
ਤੇ ਉਹ ਬੰਦਾ ਥੱਲੇ ਡੇ ਪਏ, ਉਹ ਨਹੀਂ ਚੁੱਕਿਆ ਤੇ ਥੱਲੇ ਉੱਠਿਆ ਨਹੀਂ, ਉੱਠਿਆ ਹੀ ਨਹੀਂ ਜਾਂਦਾ।
ਮਿੱਧਿਆ ਜਾਣਾ ਬੰਦਾ ਨਾ। ਸਹੀ ਗੱਲ ਆ।
ਬਹੁਤ ਭੀੜ ਐਤਕੀ, ਬਹੁਤ ਜ਼ਿਆਦਾ।
ਚਲੋ ਵਧੀਆ, ਦਰਸ਼ਨ ਮੇਲਾ ਕਰ ਆਏ ਹਨਾ।
ਹੂੰ।
ਆ ਲੱਗਦਾ ਸਾਡੇ ਲਈ ਗਿਫਟ ਲੈ ਕੇ ਆਏ ਜੇ। ਕੀ ਲੈ ਕੇ ਆਏ ਜੇ? ਆ ਤਾਂ ਪ੍ਰਸ਼ਾਦ ਆ ਹਨਾ।
ਪ੍ਰਸਾਦ ਆ ਤੇ
ਜੱਗੇ ਫੜੀ ਕੈਮਰਾ, ਆਪਾਂ ਵੇਖੀਏ ਕੀ ਕੁਛ ਲਿਆਂਦਾ। ਪਹਿਲਾਂ ਫਰੋਲਾ ਫਰਾਲੀ ਪਾਣੀ ਬਾਅਦ ਚ ਪੁੱਛਣਾ ਏ।
ਆਹੋ।
ਜੇ ਚੀਜ਼ਾਂ ਵਧੀਆ ਆਈਆਂ ਹੋਣਗੀਆਂ ਫਿਰ ਜ਼ਿਆਦਾ ਸੇਵਾ ਕਰਾਂਗੇ ਨਾ।
ਇਹ ਪ੍ਰਸਾਦ ਹੈ।
ਆ ਬਾਬੇ ਦਾ ਪ੍ਰਸ਼ਾਦ ਆ ਤਾਂ ਮੈਨੂੰ ਬੜੀ ਪਿਆਰੀ ਜਿਹੀ ਚੀਜ਼ ਲੱਗ ਰਹੀ ਹੈ ਮੇਰੀ ਪਸੰਦ ਦੀ, ਕਿਉਂਕਿ ਮੇਰੇ ਸਰਦਾਰ ਨੂੰ ਪਤਾ ਮੈਨੂੰ ਐਵੇਂ ਦੀਆਂ ਚੀਜ਼ਾਂ ਪਸੰਦ ਆ।
ਹੂੰ। ਇਹ ਕੀ ਹੈ?
ਵਾਓ, ਕਿੰਨੇ ਸੋਹਣਾ, ਵਾਓ।
ਅੱਛਾ।
ਮੈਨੂੰ ਮੈਂ ਅੱਜ ਮਨ ਚ ਧਾਰਿਆ ਸੀ, ਮੈਂ ਕਿਹਾ ਜੇ ਤਾਂ ਕੋਈ ਮੇਰੀ ਮੇਰੇ ਲਾਉਣ ਪਾਉਣ ਵਾਲੀ ਚੀਜ਼ ਲੈ ਕੇ ਆਏ ਫਿਰ ਇਹਨਾਂ ਨੂੰ ਮੇਰੀ ਚੁਆਇਸ ਦਾ ਨਹੀਂ ਪਤਾ, ਤੇ ਜੇ ਕੋਈ ਐਵੇਂ ਦੀ ਚੀਜ਼ ਲੈ ਕੇ ਆਏ ਫਿਰ ਇਹ ਮੇਰੀ ਫੇਵਰੇਟ ਚੀਜ਼।
ਲੱਕੜ ਦਾ। ਹੰਸਾਂ ਦਾ ਜੋੜਾ।
ਤੁਸੀਂ ਪਾਸ ਹੋ ਗਏ ਸਰਦਾਰ ਜੀ ਪ੍ਰੀਖਿਆ ਵਿੱਚ।
ਵਧੀਆ ਲੱਗੇ ਮੈਨੂੰ
ਆ ਮੈਂ ਵਿਚਾਰੀ ਜਿਹੜੀ ਸਿਰ ਝੁਕਾ ਕੇ ਖੜੀ ਤੇ ਆ ਇਹਦਾ ਵੇਖ, ਆ ਤੇਰਾ ਡੈਡੀ ਇਹ ਆਕੜ ਚ ਤਾਂ ਹੁਣੇ ਨੇ ਤਾਂ ਹੀ ਕੀਤੀ ਹੋਈ।
ਐ ਰਖਿੰਦੇ ਆ ਐ।
ਵਾਓ,
ਕਿਵੇਂ?
ਐ ਕਰਕੇ।
ਅੱਛਾ।
ਠੀਕ ਆ। ਆ ਕਿੰਨਾ ਵਾਸਤੇ?
ਇਹ ਕੁੜੀਆਂ ਵਾਲੀ ਇੱਕ ਤੇਰਾ।
Okay, wow, Aman, Komal and me.
ਹੂੰ।
Wow, thank you.
ਬਸ ਇੰਨਾ ਹੀ ਸਮਾਨ।
ਇਹਦੇ ਚ ਕੀ ਆ?
ਇਹ ਤਾਂ ਕੱਪੜੇ ਆ।
ਜੱਗ ਸਿਰ ਤੇ ਖੁਸ਼ ਵਾਸਤੇ ਕੀ ਲਿਆਏ? ਪ੍ਰਸ਼ਾਦ।
ਹੂੰ।
ਕੁਛ ਵੀ ਨਹੀਂ।
ਇਹਨਾਂ ਨੂੰ ਤਾਂ ਦਿਹਾਤ ਹੀ ਚਾਹੀਦੀ ਪ੍ਰਸ਼ਾਦ ਖਾ ਕੇ ਇਹਨਾਂ ਚ ਚੰਗੇ ਗੁਣ ਹੋਣ। ਆਹ ਚੀਜ਼ ਤਾਂ ਮੈਨੂੰ ਬਾਹਲੀ ਐਂਡ ਲੱਗੀ ਸਿਰਾ।
ਮੇਰੇ ਕੱਪੜੇ
ਵਧੀਆ ਸੋਹਣਾ।
ਤੁਹਾਡਾ ਭਲਾ ਹੋ ਜੇ। ਹੋਲੀ ਹੋਲੀ ਹੋਈ ਪਈ ਇੱਧਰ।
ਮੇਰਾ ਨਿਕਲਦਾ ਹੀ ਨਹੀਂ।
ਇਹ ਤਾਂ ਖਾ ਨੌ ਬਸ।
ਨਹੀਂ, ਇਹ ਰੱਖ ਲਿਓ, ਹਾਰ ਹੋਲੀ ਤੇ ਪਾ ਲਿਆ ਕਰਿਓ ਜੀ ਹੁਣ, ਹਨਾ, ਹੋਲੀ ਵਾਸਤੇ।
ਬਹੁਤ
ਚਲੋ ਵਧੀਆ ਹੈ,
ਇਹ ਉਹੀ ਦੋ ਤੋੜੇ ਜਿਹੜੇ ਲੈ ਕੇ ਗਏ, ਉਹੀ ਪਾਏ ਹੋਣੇ ਨਾ।
ਲਿਆ ਉੱਥੋਂ ਹੋਰ।
ਆਹਾ।
ਗੁਰੂ ਘਰ ਦੀ ਹੋਲੀ ਯਾਦਗਿਰੀ।
ਉੱਥੇ ਆਪ ਥੋੜਾ ਵੀ ਆਪ ਉੱਥੇ ਘਟਦਾ ਹੀ ਨਹੀਂ ਪਾਉਣਾ।
ਹੂੰ।
ਹੂੰ।
ਬਹੁਤ ਰੰਗ ਨਹੀਂ ਘਟਣਾ ਕੋ ਆਂਦਾ ਇੱਥੇ ਰੱਖਣਾ ਕੀ ਹੁੰਦਾ ਇਹ।
ਉੱਥੇ ਗੁਰੂ ਘਰ ਫਿਰ ਕੋਈ ਗੁੱਸਾ ਵੀ ਨਹੀਂ ਨਾ ਕਰ ਸਕਦਾ।
ਹੂੰ।
ਪਤਾ ਹੀ ਆ ਵੀ ਜਦੋਂ ਆਏ ਹੋਲਾ ਮਹੱਲਾ ਮਨਾਉਣ, ਪੱਗ ਵੀ ਰੰਗੀ ਗਈ।
ਇਧਰ ਪੱਗ ਨਵੀਂ
ਨਵੀਂ ਪੱਗ ਸੀ ਇਹਦਾ ਇਹਦਾ ਉਹ ਨਹੀਂ ਨਿਕਲ।
ਕੋਈ ਦੀ ਆ।
ਚਲ ਕੋਈ ਨਹੀਂ, ਮਹਾਰਾਜ ਗੁਰੂ ਘਰੋਂ ਰੰਗੀਚਾ ਚ ਰੰਗਿਆ ਹੀ ਰਵੇ।
ਹੂੰ।
ਚਲੋ ਹੁਣ ਤੇ ਅਸੀਂ ਗਾਇਜ਼ ਕਰ ਰਹੇ ਹਾਂ ਰਿਬੌਂਡਿੰਗ ਤੇ ਅਮਨ ਵਾਲ ਸੁਕਾ ਰਹੀ ਸੀ। ਫਸਟ ਕਰੀਮ ਧੋ ਦਿੱਤੀ ਸੀ ਤੇ ਅਮਨ ਦਾ ਫੋਨ ਆ ਗਿਆ, ਮੈਂ ਚੱਲੀ ਥੱਲੇ, ਮੈਂ ਉੱਪਰ ਆ ਗਈ ਸੀ। ਤੇ ਹੁਣ ਆਪਾਂ ਸਟ੍ਰੇਟਿੰਗ ਕਰਨੀ ਆ ਫਸਟ ਕਰੀਮ ਤੋਂ ਬਾਅਦ, ਜਿਵੇਂ ਆਪਾਂ ਹੈਡ ਵਾਸ਼ ਕਰਕੇ ਸੁਕਾਉਂਦੇ ਹੁੰਦੇ ਆ। ਤੇ ਫਸਟ ਜਿਹੜੀ ਸਟ੍ਰੇਟਿੰਗ ਕਰਨ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਵਾਲ ਕਿਸ ਤਰ੍ਹਾਂ ਦੀ ਲੁੱਕ ਆਈ ਤੇ ਮਿਲਦੇ ਆ। ਤੇ ਹੁਣ ਆਪਾਂ ਜਾ ਰਹੇ ਹਾਂ ਸਲੂਨ ਦੇ ਅੰਦਰ। ਇੱਥੇ ਚੱਲ ਰਿਹਾ ਕੰਮ।
ਹਾਂਜੀ ਮੈਮ, ਕਿੱਥੋਂ ਕਿ ਤੱਕ ਪਹੁੰਚ ਗਏ ਰਿਬੌਂਡਿੰਗ?
ਬਸ ਆ ਫਾਈਨਲ ਡਰਾਇਰ ਹੋ ਰਿਹਾ ਹੈ।
ਓਕੇ ਓਕੇ
ਉਸ ਤੋਂ ਬਾਅਦ ਆਪਾਂ ਨਾਰਮਲ ਜਿਹੇ ਸਟ੍ਰੇਟ ਕਰਾਂਗੇ, ਫਿਰ ਫਾਈਨਲ ਲੁੱਕ ਦਿਖਾਉਂਦੇ ਆ ਤੁਹਾਨੂੰ।
ਓਕੇ ਓਕੇ ਤੇ ਇੱਧਰ ਆ ਕੀ ਆ, ਕਿੱਧਰੋਂ ਆ ਗਏ? ਹਾਂਜੀ ਵੀ ਤੁਸੀਂ
ਇਹ
ਲੜਾਈ ਕਰਵਾਉਂਦੇ ਆ।
ਕੀ ਹੋ ਰਿਹਾ ਹੈ?
ਲੜਾਈ ਦੁੱਧ ਵਾਲਾ ਦੁੱਧ।
ਤੁਸੀਂ ਸਲੂਨ ਤੇ ਇਹ ਕੰਮ ਕਰਨ ਆਉਂਦੇ ਜੇ ਹੈ? ਕਾਹਦੀ ਲੜਾਈ ਹੁੰਦੀ ਪਈ, ਪਹਿਲਾਂ ਤਾਂ ਮੈਨੂੰ ਇਹ ਦੱਸੋ।
ਇਹਨੇ ਮੇਰੇ ਆ ਮਾਰਿਆ ਮੂੰਹ ਤੇ।
ਅੱਛਾ, ਤੇਰੀ ਇੰਨੀ ਹਿੰਮਤ, ਤੂੰ ਜੈਸ ਦੇ ਮੂੰਹ ਦੇ ਉੱਤੇ ਆ ਮਾਰਤਾ। ਓਹੋ, ਤੇਰੇ ਨਾਲ ਤਾਂ ਮਾੜੀ ਕੀਤੀ ਹੈ ਇਹਨੇ।
ਇਹਨੇ ਮੇਰੀ ਉਂਗਲ, ਮੇਰੀ ਉਂਗਲ ਤੇ ਕੰਗੀ।
ਕਰਦੇ ਤੁਹਾਡਾ ਫੈਸਲਾ, ਰੁਕ ਜਾਓ ਰੁਕ ਜਾਓ, ਤੁਹਾਨੂੰ ਲੈ ਕੇ ਜਾਂਦੇ ਗੱਡੀ ਟ੍ਰੇਨ ਥੱਲੇ ਦਿੰਨੇ ਤੁਹਾਨੂੰ ਲੀਹ ਤੇ ਲੈ ਕੇ ਜਾਈਏ ਦੋਵਾਂ ਜਣੀਆਂ ਨੂੰ। ਹੈਂ ਕੀ ਡਿਸ਼ੂ ਡਿਸ਼ੂ।
ਲੌਂਗ ਐਂਗਲ ਦੀ ਬਣਾਉਂਦੀ ਪਈ ਆ।
ਹੂੰ
ਮੈਂ ਕਿਹਾ ਲੌਂਗ ਦੀ ਬਣਾਉਣੀ ਪਈ ਆ।
ਹੂੰ ਨਾ ਬਣ ਗਈ।
ਹਾਂਜੀ।
ਮੰਮੀ ਜੀ, ਤੁਸੀਂ ਇੰਨੀ ਰਨ ਕੀ ਕਰਦੇ ਪਏ ਜੇ?
ਕਰਦੀ ਕੀ ਪਈ ਆ? ਤੁਹਾਡੇ ਵਾਸਤੇ ਰੋਟੀ ਬਣਾ ਰਹੀ ਆ।
ਰਬਾਨੀ ਗਾ ਰਹੇ ਤੁਸੀਂ।
ਹੋਰ ਅੱਜ ਗਾਇਸ ਸਵੇਰੇ ਆਪਾਂ ਸਬਜ਼ੀ ਬਣਾਈ ਸੀ ਗੋਭੀ ਤੇ ਮਟਰ ਦੀ, ਬੰਦ ਗੋਭੀ ਤੇ ਮਟਰ ਆਲੂ ਪਾ ਕੇ, ਬੜੀ ਟੇਸਟੀ ਬਣੀ।
ਤੇ
ਪਰ ਇਹ ਮੈਡਮਾਂ ਕਹਿ ਰਹੀਆਂ ਕਿ ਮੈਂ ਗੋਭੀ ਵਾਲੀ ਸਬਜ਼ੀ ਨਹੀਂ ਖਾਣੀ।
ਨਹੀਂ ਖਾਣੀ।
ਤੇ ਇਹਨਾਂ ਨੇ ਮੇਰੇ ਹੱਥ ਦੀ ਪਹਿਲੋਂ ਕੀ ਖਾਧੀ ਹੋਈ ਆ, ਤੇ ਉਹ ਇਹਨਾਂ ਦੀ ਡਿਮਾਂਡ ਆ।
ਪਨੀਰ।
ਸੋ ਇਹਨਾਂ ਦੀ ਡਿਮਾਂਡ ਤੇ ਮੈਂ ਪਨੀਰ ਦੀ ਸਬਜ਼ੀ ਬਣਾਉਣ ਜਾ ਰਹੀ ਆ। ਇੱਧਰ ਆਪਾਂ ਪਨੀਰ ਬੰਨਾ ਰੱਖਿਆ ਤੇ ਇੱਧਰ ਦੁੱਧ ਰੱਖਿਆ ਏ, ਇਹਦੇ ਵਿੱਚ ਸੇਵੀਆਂ ਪਾਵਾਂਗੇ। ਤੇ ਇਹ ਸੇਵੀਆਂ ਨਹੀਂ ਖਾਂਦੀਆਂ, ਪਰ ਇਹਨਾਂ ਨੂੰ ਧੱਕੇ ਨਾਲ ਖਵਾਉਣਾ। ਓਕੇ, ਪਨੀਰ ਤਾਂ ਮਿਲੇਗਾ ਜੇ ਸੇਵੀਆਂ ਖਾਓਗੀਆਂ।
ਨੋ।
ਓਕੇ,
ਸੇਵੀਆਂ ਨਾਲ ਕੁਛ ਵੀ ਕਰ ਲਾਂਗੇ।
ਕੀ
ਸੇਵੀਆਂ ਨਾਲ ਕੁਛ ਵੀ ਕਰ ਲਾਂਗੇ। ਨਹੀਂ ਜੇ ਪਨੀਰ ਨਾਲ ਤਾਂ ਕੁਛ ਵੀ ਕਰ ਲਾਂਗੇ।
ਇਹ ਕੀ ਕਹਿ ਰਿਹਾ ਹੁਣ? ਔਨ ਕੈਮਰਾ ਇਹਨੂੰ ਰਿਕਾਰਡ ਕਰੋ। ਕੀ ਕਰੋ, ਜੇ ਪਨੀਰ ਮਿਲੂਗਾ ਤੇ ਫਿਰ ਸੇਵੀਆਂ ਵੀ ਖਾ ਲਾਂਗੇ, ਹਨਾ?
ਨਹੀਂ ਖਾਵਾਂਗੇ।
ਨਹੀਂ ਜੀ, ਇਹਨੇ ਪਹਿਲਾਂ ਤੁਹਾਡੀ ਵਾਇਸ ਰਿਕਾਰਡ ਹੋ ਗਈ ਹੈ ਬੇਸ਼ੱਕ ਦੀ, ਤੁਹਾਡਾ ਫੇਸ ਰਿਕਾਰਡ ਨਹੀਂ ਹੋਇਆ ਭੈਣ ਜੀ।
ਫਿਰ ਪਨੀਰ ਵੀ ਨਹੀਂ ਮਿਲੂਗਾ। ਹੋ ਗਿਆ ਵਾ।
ਤੇ ਇਹ ਬੱਚੀ ਜਿਹੜੀ ਕੀ ਕਿਹਾ ਸੀ ਤੁਸੀਂ ਜਦੋਂ ਅੱਗੇ ਪਨੀਰ ਬਣਾਇਆ ਸੀ ਉਦੋਂ?
ਮੈਂ ਤਾਂ ਉਂਗਲੀਆਂ ਚੱਟਦੀ ਰਹਿ ਗਈ।
ਦੱਸੇ? ਚਲੋ ਆਪਣੇ ਆਪਣੇ ਜਿਵੇਂ ਰਿਵਿਊ ਦਿੱਤੇ, ਦੱਸ ਤੁਸੀਂ ਦਿਓ ਜਸਮੀਤ।
ਬਹੁਤ ਵਧੀਆ ਸੀ। ਮੇਰੇ ਜੀ ਕਰਦਾ ਸੀ ਕਿ ਮੈਂ ਕੌਲੀ ਖਾ ਜਾ ਪਨੀਰ ਦੇ ਨਾਲ।
ਤੇ ਤੂੰ?
ਮੇਰਾ ਜੀ ਕਰਦਾ ਸੀ ਮੈਂ ਪੂਰਾ ਟਿਫਨ ਹੀ ਖਾ ਲਾਂ।
ਓ ਮਾਈ ਗॉड। ਪਤਾ ਨਹੀਂ ਇਹਨਾਂ ਨੂੰ, ਮੈਂ ਜਲਦੀ ਜਲਦੀ ਚ ਬਣਾਇਆ ਸੀ ਉਸ ਦਿਨ, ਇਹਨਾਂ ਨੇ ਸਕੂਲੇ ਜਾਣਾ ਸੀ ਹਨਾ, ਤੇ ਇਹਨਾਂ ਨੂੰ ਬਹੁਤ ਪਸੰਦ ਆਇਆ।
ਗਾਇਸ, ਮੇਰੇ ਉੱਤੇ ਕੌਲੀ ਸੀ ਤੇ ਮੈਂ ਉਹਦੇ ਵਿੱਚ ਦੁੱਧ ਪਾਤਾ ਤੇ ਉਹ ਥੱਲੇ ਚਲੇ ਗਈ ਅਚਾਨਕ ਹੀ, ਦਿਖ ਵੀ ਨਹੀਂ ਰਹੀ।
ਗੰਦੇ ਬੱਚੇ, ਬਹੁਤ ਸ਼ਰਾਰਤੀ ਬੱਚੇ ਆ। ਤੇ ਸਵੇਰੇ ਇਹਨਾਂ ਦੀਆਂ ਧੌਣਾਂ ਲਾ ਕੇ ਅਸੀਂ ਇਹਨਾਂ ਦਾ ਬਸ ਦੋ ਕਤਲ ਸਾਨੂੰ ਬਾਬੇ ਨੇ ਮਾਫ ਕਰਤੇ ਆ। ਇੰਨੇ ਨਿੱਕੇ ਨਿੱਕੇ ਨੰਨੇ ਮੁੰਨੇ ਪ੍ਰਿੰਨੇ ਪ੍ਰੁੰਨੇ ਸਵੇਰੇ ਆਪਾਂ ਕਤਲ ਕਰ ਦੇਣੇ ਆ। ਓਕੇ ਓਕੇ। ਸੋ ਗਾਇਜ਼ ਹੁਣ ਆਪਾਂ ਵੇਖ ਲਈਏ ਸਾਡਾ ਦੁੱਧ ਉਬਲਣ ਜਾ ਰਿਹਾ ਹੈ, ਤੇ ਰੋਟੀ ਪਾਣੀ ਖਵਾ ਕੇ ਫਿਰ ਮਿਲਦੇ ਆ ਤੁਹਾਡੇ ਨਾਲ, ਕਰਾਂਗੇ ਬੱਚਿਆਂ ਨਾਲ ਮਸਤੀ।
Bye bye.
So guys ਅੱਜ ਅਸੀਂ ਬਣਾ ਰਹੇ ਹਾਂ ਪਕੌੜੇ, ਤੇ ਮਹਿਮਾਨ ਆਏ, ਮਹਿਮਾਨਾਂ ਨੂੰ ਤਾਂ ਖਵਾਤੇ ਅਸੀਂ, ਤੇ ਆ ਮੋਟਾ ਰਹਿ ਗਿਆ ਹੁਣ।
ਆ ਇਹਨੂੰ ਕਰੋ ਸੈੱਟ।
ਮੋਟਾ ਮੋਟਾ ਰਜਾਉਣਾ ਔਖਾ ਹੈ ਨਾ। ਮੋਟੇ ਕਿਵੇਂ ਰੱਜੇਗਾ? ਆਹਾਹਾ।
ਮੈਂ ਨਹੀਂ ਰਾਈ।
ਤੇ ਬਾਕੀ ਰਾਤੀ ਵਲੌਗ ਘੱਟ ਬਣਿਆ ਸੀ ਕਿਉਂਕਿ ਬਾਅਦ ਚ ਭੂਆ ਜੀ ਆ ਗਏ। ਫਿਰ ਬੌਂਡਿੰਗ ਕਰਨ ਤੋਂ ਬਾਅਦ ਅਸੀਂ ਆ ਥੋੜਾ ਮੈਸੀ ਆ ਤੇ ਇਗਨੋਰ ਕਰਿਓ ਪਲੀਜ਼। ਇਸ ਤੋਂ ਬਾਅਦ ਆਪਾਂ ਕਲੀਨ ਕਰਦੇ ਆ ਸੈਲਫ।
ਨਹੀਂ ਕਰਨੀ ਕੁਰਨੀ।
ਤੇ ਰਾਤੀ ਹੋਰ ਵਲੌਗ ਰੈਗੂਲਰ ਨਹੀਂ ਕੀਤਾ ਕਿਉਂਕਿ ਰੋਟੀ ਪਾਣੀ ਬਣਾਇਆ, ਖਾਦਾ ਪੀਤਾ।
ਐਵੇਂ ਗੰਦ ਪਿਆ ਰਹਿਣਾ।
ਪਕੌੜੇ ਸੜ ਚੱਲੇ, ਕੱਢ ਦੇ, ਕੱਢ ਦੇ
ਲਿਆ ਓਏ।
ਤੇ ਕੱਢ ਦੇ, ਕੱਢ ਦੇ, ਕੱਢ ਦੇ ਸਾਰੇ ਮਿੰਟ ਮਿੰਟੀ। ਤੇ ਹੁਣ ਆਪਾਂ ਸੁਬਾਹ ਏ ਸੁਬਾਹ, ਹਾਏ ਖਰਾਬ ਹੋ ਗਏ ਪਕੌੜੇ, ਚਲੋ ਕੋਈ ਬਾਤ ਨਹੀਂ, ਜ਼ਿਆਦਾ ਕਰੰਚੀ ਹੋ ਗਏ।
ਨਹੀਂ, ਖਰਾਬ ਨਹੀਂ ਹੋਏ।
ਤੇ ਹੁਣ ਆਪਾਂ ਕਰਦੇ ਆ ਰੈਗੂਲਰ।
ਅੰਦਰ ਜਾ ਕੇ ਵੀ ਕਰੰਚੀ ਹੋਣਾ।
ਤੇ ਬੀਬੀਆਂ ਵੀ ਆ ਗਈਆਂ। ਹੈਲੋ, ਸਤਿ ਸ਼੍ਰੀ ਅਕਾਲ।
ਹਾਂਜੀ ਕਹਿੰਦੀ ਜੀ।
ਮੋਗੇ ਪਕੌੜੇ ਆਉਣ ਨਹੀਂ ਆਉਂਦਾ ਫਾਇਦਾ।
ਠੀਕ ਹੈ ਜੀ।
ਨਹੀਂ ਜੀ, ਤੂੰ ਕਹਿ ਏਡੀ ਨਹੀਂ ਗੱਲ ਹੈਗੀ ਵੀ ਸਾਡੇ ਵਾਸਤੇ ਆਂਟੀ ਰੱਖਣ ਨਾ, ਹਨਾ।
ਨਾ ਨਾ, ਤੁਹਾਡੇ ਵਾਸਤੇ।
ਫਿਰ ਤੇਰੀਆਂ ਉਂਗਲਾਂ ਵੱਢ ਕੇ ਹੀ ਭਾਵੇਂ
ਤੇ ਚਲੋ ਪਕੌੜੇ ਖਾ ਕੇ ਮਿਲਦੇ ਆ ਗਾਇਜ਼, ਆਜੋ ਤੁਸੀਂ ਵੀ ਖਾ ਲਓ।
ਉਹ ਵੀ ਮੈਂ ਖਰਾਬ ਕਰ ਲਾਂ।
ਹਾਂ।
ਹੈਂ?
ਵੇਖੋ ਨਾਨਕੇ ਆ ਕੇ ਧੱਕਾ ਕਰਦੀਆਂ ਕੁੜੀਆਂ, ਕਹਿੰਦੀਆਂ ਨਹਾਉਣ ਲਈ ਤੌਲੀਆ ਚਾਹੀਦਾ।
ਹਾਂ।
ਭਲਾ ਤੌਲੀਆ ਕੌਣ ਮੰਗਦਾ ਹੁੰਦਾ ਦੱਸੋ?
ਆ ਆਪਦਾ ਤੌਲੀਆ ਲੈ ਕੇ ਆਈਦਾ ਹੁੰਦਾ ਹੈ।
ਹੋਰ
ਅਸੀਂ ਜਿੱਥੇ ਜਾਂਦੇ ਹਾਂ ਆਪਦਾ ਤੌਲੀਆ ਲੈ ਕੇ ਜਾਂਦੇ, ਜੇ ਨਾ ਲੈ ਕੇ ਜਾਈਏ ਅਸੀਂ ਜਲ ਲਾਉਂਦੇ ਕੱਪੜਿਆਂ ਦੇ ਨਾਲ।
ਸਾਡੇ ਨਾਨਕੇ ਸਾਨੂੰ ਤੌਲੀਆ ਨਹੀਂ ਦਿੰਦੇ, ਅਸੀਂ ਵੀ ਨਹੀਂ ਹੁਣ ਦੇਣਾ ਤੁਹਾਨੂੰ।
ਆਪਣੀਆਂ ਚੁੰਨੀਆਂ ਦੇ ਦਿਓ।
ਚੁੰਨੀਆਂ ਵੀ ਨੀ ਨਾ ਦੇਈਦੀਆਂ।
ਚੁੰਨੀਆਂ ਅਸੀਂ ਸਿਰਾਂ ਤੇ ਲਵਾਂਗੇ, ਫੇਰ ਕੀ ਲਵਾਂਗੇ?
ਫਿਰ ਤੂੰ ਗਿੱਲੀ ਕਰ ਦੇਣੀ ਹਨਾ।
ਸਹੀ ਗੱਲ ਆ।
ਨਵੀਆਂ ਲੈ ਲਿਆ।
ਨਵੀਆਂ ਮੇਰੇ ਕੋਲ ਤਾਂ ਇੱਕ ਹੀ ਏ।
ਸਾਬਣ ਤਾਂ ਤੂੰ ਲੈ ਹੀ ਆਵੀਂ ਹੋਵੇਂਗੀ ਘਰੋਂ, ਹਨਾ?
ਨਹੀਂ।
ਹੋਰ
ਲੈ ਦੱਸ ਭੈਣੇ, ਕੁਛ ਨਹੀਂ ਲੈ ਕੇ ਆਈ, ਖਾਲੀ ਹੱਥ ਆ ਗਈ।
ਹਾਂ ਨੀ ਭੈਣ, ਲੋੜਾਂ ਪੈ ਜੇ।
ਮੈਂ ਸਿਰਫ ਬੁਰਸ਼ ਲੈ ਕੇ
ਕਿੰਨਾ ਜ਼ਮਾਨਾ ਖਰਾਬ ਆ ਗਿਆ ਅੱਜ ਕੱਲ ਦੇ ਬੱਚੇ।
ਲੈ ਦੱਸ, ਕੱਲਾ ਬੁਰਸ਼ ਲੈ ਕੇ ਆਈ, ਪੇਸਟ ਵੀ ਇਹਨੇ ਆਪਣੀ ਲਾਈ ਏ।
ਹਾਏ ਚੱਲ ਕੋਈ ਨੀ, ਇਹਦੇ ਪਾਪੇ ਨੂੰ ਆਪਾਂ ਪਾ ਦਿੰਨੇ ਆ ਪੈਸੇ, ਗੂਗਲ ਪੇ ਕਰਵਾ ਲੈਨੇ ਆ।
ਹੁਣ
ਲੈ, ਮੈਂ ਤੁਹਾਡੀ ਚੁੰਨੀ ਲੈ ਜਾਣੀ ਹੈ।
ਤੇ ਲੈ ਜਾ ਸਗੋਂ, ਮੈਨੂੰ ਨਵੀਂ ਮਿਲ ਜੂਗੀ।
ਜੋ ਆ ਸਹੀ ਗੱਲ ਆ, ਅਸੀਂ ਪੈਸੇ ਪਵਾ ਕੇ ਤੇਰੇ ਪਾਪੇ ਤੋਂ ਤੇ ਅਸੀਂ ਜੇ ਨਵੀਆਂ ਲੈ ਆਵਾਂਗੀਆਂ।
ਆ
ਮੈਂ ਸ਼ਾਲ ਲੈ ਜਾਣਾ।
ਲੈ ਜਾ ਲੈ ਜਾ।
ਅਸੀਂ ਵੀ ਅਸੀਂ ਪੈਸੇ ਪਵਾ ਲੈਣੇ, ਕੰਮ ਹੀ ਨਿਬੇੜ ਦੇਣਾ।
ਤੇ
ਹਾਂਜੀ ਭੈਣ ਜੀ, ਤੁਸੀਂ ਸਾਡੇ ਵਲੌਗ ਵੇਖ ਲਓ।
ਦਾ
ਵਿਖਾਈ ਪਿੱਛੋਂ ਨੰਬਰ ਕਿੰਨੇ ਆਏ?
ਨਹੀਂ।
ਸਤਾਰਾਂ ਚੋਂ ਦਸ।
ਸਬਜ਼ੀਆਂ ਦੇ ਨੇਮ ਚੈੱਕ ਕਰੋ ਤੇ।
ਸਬਜ਼ੀਆਂ ਦੇ ਨਾਮ ਵਿਖਾਈ ਮਾੜੇ ਜਿਹੇ, ਸਬਜ਼ੀਆਂ ਦੇ ਨਾਮ ਵੇਖ ਕੇ ਦਿਖਾਈ। ਇੱਧਰ ਵੇਖੋ ਗਾਇਸ, ਇਹਦੇ ਸਬਜ਼ੀਆਂ ਦੇ ਨਾਮ। ਮਟਰ ਸਹੀ ਆ, ਗੇਰ, ਟੇਰ, ਪੀਰ, ਪੀਟ, ਪਤਾ ਨਹੀਂ ਕਿਹੜੀਆਂ ਸਬਜ਼ੀਆਂ ਖਾਂਦੀ ਰਹੀ ਕਿੱਥੇ, ਸਮਝ ਨਹੀਂ ਆਈ। ਇੱਥੋਂ ਨੰਬਰ ਉੱਡ ਗਏ ਇਹਦੇ। ਤੇ ਆ ਇਹਨੂੰ ਅਮਨ ਨੇ ਨਲ- ਨਕਲ ਮਰਾਈ ਹੈ। पंछियों के नाम पे इसके ਨੰਬਰ ਕਾਊਂਟ नहीं किए जाएंगे।
ਕੀ ਇਹ ਜਾਣੀ?
ਅਬ ਹੁਣ ਇਹਨੇ ਕਰਨਾ ਹੈ ਇਹ ਐਡ ਸਮ ਦਿੱਤੇ ਇਹਨੂੰ, ਦੇਖਦੇ ਆ। ਅਮਨ, ਨਕਲ ਨਹੀਂ ਮਰਾਉਣੀ ਤੂੰ।
ਨਹੀਂ ਜੀ, ਮੈਂ
ਤੇ ਇੱਧਰ ਪੰਜਾਬੀ ਦਾ ਟੈਸਟ ਓਕੇ ਆ ਤੇ ਹੁਣ ਮੈਥ ਦਾ ਟੈਸਟ ਦੇ ਰਿਹਾ।
ये देखो मेरा पंजाबी का टेस्ट।
ਮੈਂ ਨਕਲ ਨਹੀਂ ਮਰਾਉਣੀ।
ਯੈਸ, ਛੱਬੀ ਦੇ ਵਿੱਚੋਂ
देखो दोस्तों मेरे,
ਐ ਧੱਕੇ ਨਾਲ
ਬਾਈ ਐਂਡ ਹਾਫ।
देखो ਮੈਂ ਦਸ ਵਿੱਚੋਂ ਦਸ ਨੰਬਰ ਲਿਆ।
ਨੋ, ਨਹੀਂ ਜੀ, ਐਵੇਂ ਨਹੀਂ।
ਲੈ ਤਾਂ ਆਪੇ ਹੀ ਆ।
ਚੱਲ ਹੁਣ ਸਮ ਕਰ, ਸਮ ਚ ਪੂਰੇ ਲੈ ਜੀ।
ਲੈ
ਹੂੰ।
ਇਹ ਘੋੜੇ ਵੇ।
ਦੋ ਨੰਬਰ ਵੱਧ ਲਾਉਂਗੀ ਜੇ ਸਾਰੇ ਸਮ ਸਹੀ ਹੋਏ,
ਇਹ ਕਿੱਥੇ ਉੱਥੋਂ ਦਾ?
ਠੀਕ ਹੈ
ਐਕਸਟਰਾ ਦਊਂਗੀ।
ਹੂੰ।
ਓਕੇ।
ਕੀ ਹੋ ਗਿਆ ਨੂਰ? ਕੀ ਹੋਇਆ? ਕੀ ਹੋਇਆ ਨੂਰ ਨੂੰ?
ਗਾਇਸ, ਇੱਕ ਮਿੰਟ ਹੀ ਬੰਦ, ਸ਼ੋਅ ਸ਼ੁਰੂ ਬਾਅਦ ਵਿੱਚ ਕਰਦੇ ਹਾਂ।
ਹਾਂ,
ਵੈਸੇ ਵੀਡੀਓ ਰਿਕਾਰਡ ਕਰਨ ਵਾਲੀ ਸੀ, ਮੈਂ ਭੂਤ ਬਣੀ ਸੀ ਤੇ ਮੈਂ ਇਹਨੂੰ ਡਰਾ ਰਹੀ ਸੀ, ਉਹ ਨਹੀਂ ਡਰੀ ਉਧਰ। ਇਹ ਤਾਂ ਬਹੁਤ, ਇਹ ਮੈਨੂੰ ਡਰਾਉਂਦੀ ਪਈ ਉਲਟਾ।
ਨੂਰ ਡਰ ਕੇ ਰੋਣ ਲੱਗ ਗਈ।
ਚਲੋ ਫੇਰ ਤੋਂ ਕਰ ਲੈਨੇ ਆ ਗਾਇਸ, ਆਪਾਂ ਫੇਰ ਗਾਇਸ ਆਪਾਂ ਫੇਰ ਤੋਂ ਸ਼ੁਰੂ ਕਰਦੇ
ਇਹਨੂੰ ਚੁੱਪ ਕਰਾ ਹੁਣ, ਚੁੱਪ ਕਰਾ ਦੇ।
ਚੱਲ ਹੁਣ ਚੁੱਪ ਕਰਾ ਦੇ।
ਹਾਂ। ਚਲ ਫੇਰ ਤੋਂ ਕਰ ਲੈਨੇ ਆ ਪ੍ਰੈਂਕ ਸੀ ਯਾਰ।
ਇੰਨੀ ਇੰਨੀ ਹੌਲੀ ਨੂੰ ਮੈਂ ਚੱਕ ਕੇ ਉੱਤੇ,
ਗਾਇਸ, ਫੇਰ ਤੋਂ ਕਰ ਲਈਏ ਪ੍ਰੈਂਕ ਅਸੀਂ।
ਇਹਨੂੰ ਮੈਂ ਚੱਕਿਆ ਵੇ ਐਵੇਂ, ਇੱਥੇ ਮੈਨੂੰ ਡਰਾ ਰਹੀ ਸੀ ਐਵੇਂ ਕਰਕੇ।
ਗਾਇਸ, ਆਪਾਂ ਫੇਰ ਤੋਂ ਪ੍ਰੈਂਕ ਕਰ ਲੈਨੇ ਆ, ਫੇਰ ਤੋਂ ਕਰ ਲੈਨੇ ਆ।
ਓਏ,
ਨਹੀਂ ਕੋਈ ਨਹੀਂ, ਏਦਾਂ ਇਹ ਇਹ ਡਰ ਗਈ, ਮੈਂ ਇਹਨੂੰ ਇਹਨੂੰ ਡਰਾ ਰਹੀ ਸੀ, ਮੈਂ ਕਿਹਾ ਹੁਣ ਇਹਨੂੰ ਡਰਾਈਏ।
ਹਾਂ, ਫੇਰ ਤੋਂ।
ਇਹ ਫਿਰ ਮੈਂ ਮਗਰ ਭੱਜੀ, ਮੈਂ ਕਿਹਾ ਲੇਕਿਨ ਇਹ ਭੋਰਾ ਵੀ ਨਹੀਂ ਡਰੀ।
ਚੱਲ ਫੇਰ ਤੋਂ ਕਰ ਲੈਨੇ ਆ।
ਨੂਰ ਡਰ ਗਈ, ਨੂਰ ਦਾ ਵੇਖ ਵੇਖ।
ਨੂਰ ਤੇ कैसा लगा प्रैंक तुमको ਨੂਰ ਵੇ?
ਇਹ ਦੇਖੋ,
ਦਿਖਾ।
तू तो कहती थे कैसा लगा
ਅੱਛਾ,
ਫੇਰ ਤੋਂ ਪ੍ਰੈਂਕ
ਮੈਨੂੰ।
ਆ ਡਰਾਇੰਗ
ਕਰ ਲਈਏ, ਫੇਰ ਤੋਂ ਪ੍ਰੈਂਕ ਕਰ ਲਈਏ।
ਕਿਵੇਂ ਆ ਨੂਰ?
ਅਸੀਂ ਨੂਰ ਦੀ ਸ਼ਕਲ, ਨੂਰ ਦੀ ਸ਼ਕਲ ਬਣਾ।
ਕੈਸਾ ਲਗਾ?
ਇੱਕ ਮਿੰਟ, ਇੱਕ ਮਿੰਟ, ਤੇਰੀ ਸ਼ਕਲ ਵਿਖਾਈਏ, ਸ਼ਕਲ ਵਿਖਾਈਏ। मैं तो ऐसे ही तंग करती हूँ।
ਯਾਰ, ਫੇਰ ਤੋਂ, ਫੇਰ ਤੋਂ, ਫੇਰ ਤੋਂ ਆਪਾਂ ਕਰੀਏ। ਚੱਲ ਆਪਾਂ,
ਰਾਤ ਨੂੰ ਸੱਚੀ ਆ ਜਾਣਾ ਮੇਰੇ ਚ ਭੂਤ, ਹੁਣ ਤਾਂ ਨਕਲੀ ਆ।
ਚੱਲ
ਰਾਤ ਨੂੰ ਮੰਗਲ ਸੱਚੀ ਆਉਂਦਾ ਹੈ, ਜੱਗੇ ਤੇ ਖੁਸ਼ ਨੂੰ ਪੁੱਛ ਲਾ, ਉਹਦੇ ਨੀਲ ਪਏ ਹੋਏ, ਮੈਂ ਭੂਤ ਬਣ ਕੇ ਉਹਦੇ ਨੀਲ ਪਾ ਦਿੰਨੀ ਆ, ਕੁੱਟਦੀ ਇੰਨਾ ਮੈਨੂੰ ਪਤਾ ਹੀ ਨਹੀਂ ਲੱਗਦਾ।
ਵੇਖ ਲਾ, ਆ ਨੂਰ ਨੂੰ ਤਾਂ ਪਤਾ ਲੱਗ ਗਿਆ ਚੰਗੀ ਤਰ੍ਹਾਂ ਹੁਣ।
ਮੇਰੇ ਨਾਲ ਨਾ ਸੋਇਓ ਅੱਜ, ਸੱਚੀ ਗੱਲ ਆ, ਮੈਂ ਤੈਨੂੰ ਪਹਿਲਾਂ ਹੀ ਦੱਸਤਾ ਜੇ, ਮੇਰੇ 'ਚ ਭੂਤ ਆਉਂਦਾ ਹੈ।
ਚੱਲ ਆਪਾਂ ਫੇਰ ਤੋਂ ਕਰ ਲੈਨੇ ਆ।
ਭੂਤ ਵੀ ਬਹੁਤ ਗੁੱਸੇ, ਰੀਅਲ 'ਚ ਦੱਸਦੀ ਪਈ ਆ, ਸੀਰੀਅਸ ਲੈ ਲਾ, ਇਹ ਨਾ ਮੈਂ ਰਾਤ ਨੂੰ ਮਰੀ ਪਈ ਹੋਵੇ।
ਝੂਠ
ਇਹ ਤਾਂ ਇਹ ਤਾਂ ਤੈਨੂੰ ਹਲੇ ਟ੍ਰੇਲਰ ਦਿਖਾਇਆ ਸੀਗਾ ਕਿ ਤੂੰ ਡਰੇ ਨਾ ਰਾਤ ਨੂੰ।
ਝੂਠ ਝੂਠ
ਲੈ, ਸੱਚੀ ਝੂਠ ਕਾਹਤੋਂ ਮਾਰਨਾ?
ਲੈ ਆ ਵੇਖ ਲਓ, ਆ ਮੰਨਦੀ ਨਹੀਂ ਪਈ, ਆ ਮੰਨਦੀ ਨਹੀਂ ਪਈ, ਕਹਿੰਦੀ ਤੇਰੇ 'ਚ ਭੂਤ
ਹੂੰ।
ਝੂਠ।
ਨਹੀਂ ਆਉਂਦਾ। ਮੈਂ ਕਿਹਾ ਰਾਤ ਨੂੰ ਸੱਚੀ ਹੁੰਦਾ ਨਾ ਮੇਰੇ 'ਚ ਭੂਤ।
ਤੇ ਹੋਰ ਮੈਨੂੰ ਨੀ ਤੈਨੂੰ ਰਾਤ ਨੂੰ ਲੱਗਦਾ ਪਤਾ।
ਰਾਤ ਤੂੰ ਵੇਖ ਲਈ ਆਪੇ, ਮੈਂ ਸੁੱਤੀ ਪਈ ਉੱਠ ਕੇ, ਮੈਂ ਮੈਂ ਕਿਹੜਾ ਜਾਣ ਕੇ ਸੁੱਤੀ ਪਈ, ਕੌਣ ਸੌਣ ਸੁੱਤਾ ਅੱਜ ਖਾਸ ਕਰਕੇ
ਸਹੀ ਗੱਲ ਆ।
ਅੱਜ ਵਾਰ ਕੀ ਭਲਾ?
ਮੰਗਲਵਾਰ।
ਓ ਹੋ ਹੋ,
ਹਾਂ, ਅੱਜ ਦੇ ਦਿਨ।
ਫਿਰ ਤਾਂ ਸੇਵਕਾ ਖਤਰਾ ਹੀ ਆ।
ਫਿਰ ਮੈਂ ਬਾਥਰੂਮ ਚ ਆਪਣੇ ਆਪ ਨੂੰ ਲੌਕ ਕਰ ਲੈਣਾ।
ਤੇ ਬਾਥਰੂਮ 'ਚ ਮੈਂ ਕਿਹੜਾ, ਮੈਨੂੰ ਕਿਹੜਾ ਦਰਵਾਜ਼ੇ ਦੀ ਲੋੜ ਆ, ਮੈਂ ਤਾਂ ਵੈਸੇ ਹੀ ਅੰਦਰ ਐਂਟਰ ਕਰ ਲੈਂਦੀ ਆ ਬਿਨਾਂ ਕੰਧ, ਕੰਧ ਦੇ ਵਿੱਚ ਦੀ, ਦਰਵਾਜ਼ੇ ਦੇ ਵਿੱਚ ਦੀ।
ਬੂਆ ਬੂਹੇ ਦੇ ਵਿੱਚ ਹੀ।
ਫਿਰ ਮੈਂ ਬੱਸ ਤੇ ਚੜ ਜਾਣਾ।
ਉਸ ਟਾਈਮ ਬੱਸ ਹੀ ਨਹੀਂ ਆਉਂਦੀ, ਹੁਣ ਬੱਸ ਆਉਂਦੀ, ਜੇ ਜਾਣਾ ਤੇ ਹੁਣੇ ਚੱਲ ਜਾ।
ਬੱਸਾਂ ਵਾਲੇ ਵੀ ਡਰਦੇ ਲੰਘਦੇ ਨਹੀਂ ਇੱਧਰ ਦੀ, ਤਾਂ ਹੀ ਨਹੀਂ ਬੱਸਾਂ ਵਾਲੇ ਇੱਧਰ ਦੀ ਲੰਘਦੇ, ਕਿਉਂਕਿ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ।
ਮੈਂ ਭੱਜ ਜਾਣਾ, ਮੈਂ ਭੱਜ ਜਾਣਾ।
ਇੱਥੇ ਘੱਟੋ ਘੱਟ ਸੌ ਭੂਤ ਆਉਂਦੀ ਰਾਤ ਨੂੰ, ਸੌ ਭੂਤਾਂ ਜੋੜ ਕੇ ਇੱਕ ਭੂਤ ਬਣਦੀ ਆ। ਉਹਨਾਂ 'ਚ ਇੰਨਾ ਜ਼ੋਰ ਆ ਜਾਂਦਾ ਨਾ, ਇੰਨਾ ਜੋਸ਼ ਆ ਜਾਂਦਾ। ਆ ਜਿਹੜੇ ਮੇਰੇ ਆਨੇ ਆ ਨਾ, ਇਹਨਾਂ 'ਚੋਂ ਬਲੱਡ ਆਉਣਾ ਸ਼ੁਰੂ ਹੋ ਜਾਂਦਾ। ਆ ਜਿਹੜੇ ਆਨੇ ਤਾਂ ਚੱਲ ਜਾਂਦੇ ਇੰਨਾ ਜ਼ਿਆਦਾ।
ਹਾਏ ਹੁਣ।
ਕੋਮਲ ਨੂੰ ਪੰਜ ਦਿਨ ਬੁਖਾਰ ਚੜਿਆ ਰਿਹਾ ਜਦੋਂ ਮੈਨੂੰ ਵੇਖਿਆ ਸੀ ਉਹਨੇ, ਯਾਦ ਆ ਨਾ ਤੈਨੂੰ?
ਹਾਂਜੀ, ਮੈਨੂੰ ਵੀ।
ਪੰਜ ਦਿਨ ਉਹਨੂੰ ਤਾਪ ਬੁਖਾਰ ਤੇ ਤੂੰ ਤਾਂ ਬੇਹੋਸ਼ ਹੀ ਹੋ ਗਈ ਸੀ।
ਸਹੀ ਗੱਲ ਆ। ਤੇ ਤੁਹਾਡਾ ਕੀ ਬਣੂਗਾ?
ਇਹ ਬੇਹੋਸ਼
ਹਾਂ, ਸੋਚੋ ਸੋਚੋ।
ਜੱਗ ਸਿਰ ਘੱਟ ਡਰਦਾ, ਜੇ ਡਰਦਾ ਏ ਪਰ ਤੇ ਖੁਸ਼ ਨੂੰ ਤਾਂ ਜੇ ਟ੍ਰੇਲਰ ਹੀ ਵਿਖਾਇਆ, ਪਿਕਚਰ ਨਹੀਂ।
ਹਾਂਜੀ।
ਆਹ ਤਾਂ ਟ੍ਰੇਲਰ ਰੀਅਲ ਚ ਅੱਜ ਤੁਸੀਂ ਇੰਜ ਕਰਿਓ, ਤੁਸੀਂ ਇਸ ਰੂਮ 'ਚ ਸੌਂ ਜਿਓ, ਮੈਂ ਉਸ ਰੂਮ 'ਚ ਹੀ ਸੌਂਗੀ ਇਕੱਲੀ।
ਕਿਆ ਸੋਚ ਰਹੀ ਹੈ ਤੂੰ?
ਜੇ ਮੇਰੇ ਕੋਲ ਨਾਲ ਕੋਈ ਸੌਵੇ, ਫਿਰ ਮੈਂ ਪਹਿਲਾਂ ਐਂ ਕਰਕੇ ਨਾਲ ਵਾਲੇ ਨੂੰ ਹੀ ਫੜਦੀ।
ਓ।
ਮਜ਼ਾਕ ਨਹੀਂ ਕਰਦੀ, ਮਜ਼ਾਕ ਤਾਂ ਮੈਂ ਪਹਿਲਾਂ ਕੀਤਾ ਸੀ, ਹੁਣ ਨਹੀਂ ਮਜ਼ਾਕ ਕਰਦੀ ਪਈ, ਮੈਂ ਸੀਰੀਅਸਲੀ ਕਹਿਣ ਡਈ।
ਇੱਕ ਵਾਰੀ ਫੇਰ ਤਾਂ ਕਰੀ, ਮੈਨੂੰ ਮਜ਼ਾ ਬੜਾ ਆਇਆ ਸੀ।
ਜੇ ਸੱਚਾ
ਇੱਕ ਵਾਰੀ ਪਲੀਜ਼,
ਆ ਵੇਖਿਆ ਨਾ, ਚੁੱਪ ਕਰਕੇ ਹੁਣ ਬੈਠੀ ਹੋਈ ਆ।
ਇੱਕ ਵਾਰੀ ਪਲੀਜ਼, ਪਲੀਜ਼, ਹਾਂ ਪਲੀਜ਼।
ਨਾ ਭੈਣਾ, ਮੈਨੂੰ ਤਾਂ ਆਪ ਡਰ ਆਉਂਦਾ ਤੇ
ਫਿਰ ਮੈਂ ਕਰ।
ਹਾਏ ਨੀ, ਲਾਲ ਹੀ ਹੋ ਗਈ ਆ ਤਾਂ।
ਵੀ ਜੇ ਤੈਨੂੰ ਜੱਸ ਪੁੱਛੂਗੀ ਭੂਤ ਆਉਂਦਾ ਤੇ ਤੂੰ ਕਹੀਂ ਹਾਂ ਆਉਂਦਾ।
ਹਾਏ ਨੀ, ਬੜੀ ਸੋਹਣੀ ਲੱਗਦੀ ਮੈਨੂੰ। ਇੱਧਰ ਵੇਖ।
ਆ ਦਲੇਰ ਰੋਂਦੀ ਨਹੀਂ ਅਜੇ ਵੀ ਰੋ।
ਸੋ ਗਾਇਜ਼, ਇੱਥੇ ਕਰਦੇ ਹਾਂ ਆਪਾਂ ਵਲੌਗ the and. ਬਾਕੀ ਮਾਈਂਡ ਨਾ ਕਰਿਓ ਕਿ ਸਾਡਾ ਮਕਸਦ ਕੋਈ ਬੱਚਿਆਂ ਨੂੰ ਰਵਾਉਣਾ ਨਹੀਂ ਸੀ, ਤੇ ਬਾਕੀ ਉਹਨਾਂ ਨੂੰ ਅਸੀਂ ਦੱਸ ਦਿੱਤਾ ਸੀਗਾ ਤੇ ਹੁਣ ਉਹ ਹੈਪੀ ਆ। ਤੇ ਸਾਡਾ ਅਸੀਂ ਥੋੜਾ ਜਿਹਾ ਡਰਾਇਆ ਸੀ, ਸਾਨੂੰ ਇਹ ਸੀ ਚਲੋ ਕਰਦੇ ਆ ਬੱਚਿਆਂ ਨੂੰ, ਉਹ ਡਰ ਨਹੀਂ ਸੀ ਰਹੀਆਂ। ਬਹੁਤ ਜ਼ਿਆਦਾ ਮਤਲਬ ਵਧੀਆ ਕਿ ਕਹਿਣ ਦਾ ਭਾਵ ਕਿ ਇੰਨੀ ਜਲਦੀ ਨਹੀਂ ਡਰੀਆਂ ਉਹ। ਤੇ ਅਸੀਂ ਸਾਰਿਆਂ ਨੇ ਰਾਇ ਜਦੋਂ ਕਰ ਲਈ, ਕੋਮਲ ਇੱਥੇ ਨਹੀਂ ਸੀ, ਅਸੀਂ ਕੋਮਲ ਨੂੰ ਵੀ ਸਿਖਾਤਾ ਫੋਨ ਤੇ। ਜਦੋਂ ਉਹਨਾਂ ਨੂੰ ਪੁੱਛਿਆ ਤੇ ਉਹ ਕੋਮਲ ਨੂੰ ਪੁੱਛਿਆ ਉਹਨਾਂ ਨੇ ਵੀ ਇੱਕ ਇੱਥੇ ਭੂਤ ਹੈ। ਜਦੋਂ ਕੋਮਲ ਨੇ ਵੀ ਹਾਂ ਕਰਤੀ, ਅਸੀਂ ਕੋਮਲ ਨੂੰ ਕਿਉਂਕਿ ਆਲਰੇਡੀ ਸਿਖਾਤਾ ਸੀ, ਉਹਨਾਂ ਨੂੰ ਪਤਾ ਨਹੀਂ ਲੱਗਾ ਸੀ, ਤੇ ਤਾਂ ਕਰਕੇ ਉਹਨਾਂ ਨੇ ਯਕੀਨ ਕੀਤਾ, ਨਹੀਂ ਤਾਂ ਛੇਤੀ ਯਕੀਨ ਨਹੀਂ ਸੀ ਕਰਦੀਆਂ। ਤੇ ਬਾਅਦ ਚ ਉਹਨਾਂ ਨੂੰ ਲੱਗਾ ਸ਼ਾਇਦ ਸੱਚੀ ਇੱਥੇ ਭੂਤ ਆ। ਬਾਕੀ ਪਲੀਜ਼ ਤੁਸੀਂ ਬੁਰਾ ਨਾ ਮਨਾਇਓ, ਬੱਚਿਆਂ ਦੇ ਅਸੀਂ ਬਹੁਤ ਕੇਅਰ ਕਰਦੇ ਹਾਂ, ਬਹੁਤ ਪਿਆਰ ਕਰਦੇ ਹਾਂ। ਔਰ ਉਹਨਾਂ ਨੂੰ ਮੈਂ ਉਹਨਾਂ ਦੇ ਬਾਅਦ ਵਿੱਚ ਉਹਨਾਂ ਦੇ ਮਨਪਸੰਦ ਡਿਸ਼ਿਜ਼ ਬਣਾ ਕੇ ਖਵਾਈਆਂ ਔਰ ਬਹੁਤ ਇੰਜੋਏ ਕੀਤਾ ਬੱਚਿਆਂ ਨੇ ਬਾਅਦ ਚ। ਇੱਥੇ ਵਲੌਗ the and ਕਰਦੇ ਹਾਂ। ਵੀਡੀਓ ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੇ ਜਲਦੀ ਤੋਂ ਜਲਦੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਔਰ ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਸੋ ਆਪਣਾ ਪਿਆਰ ਇਸੇ ਤਰ੍ਹਾਂ ਹੀ ਬਣਾਈ ਰੱਖਣਾ। ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।